ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਜਿਹੜੀ ਪੁਰਾਣੀ ਚੀਜ਼ ਮੈਂ ਤੁਹਾਨੂੰ ਦਿਖਾਉਣ ਲੱਗਿਆ, ਉਹ ਚੀਜ਼ ਔਰਤਾਂ ਹੀ ਬਣਾਉਂਦੀਆਂ ਹੁੰਦੀਆਂ ਸੀ ਤੇ ਔਰਤਾਂ ਹੀ ਉਸ ਚੀਜ਼ ਨੂੰ ਘਰ ਦੇ ਵਿੱਚ ਵਰਤਦੀਆਂ ਹੁੰਦੀਆਂ ਸੀ ਪੁਰਾਣੇ ਵੇਲਿਆਂ ਵਿੱਚ। ਸੋ ਅੱਜ ਕੱਲ੍ਹ ਉਹ ਚੀਜ਼ ਹੌਲੀ ਹੌਲੀ ਘਰਾਂ ਵਿੱਚੋਂ ਅਲੋਪ ਹੋ ਗਈ ਆ। ਸੋ ਉਹ ਚੀਜ਼ ਅੱਜ ਇਸ ਬਲੌਗ ਦੇ ਜ਼ਰੀਏ ਮੈਂ ਤੁਹਾਨੂੰ ਦਿਖਾਵਾਂਗਾ। ਸੋ ਬਲੌਗ ਨੂੰ ਪੂਰਾ ਜ਼ਰੂਰ ਦੇਖਣਾ ਤੇ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਨਾ ਜੀ। ਸੋ ਦਿਖਾਉਣਾ ਤੁਹਾਨੂੰ ਪੁਰਾਣੇ ਸਮੇਂ ਦੀ ਉਹ ਵਸਤ ਜੋ ਕਿ ਔਰਤਾਂ ਘਰ ਦੇ ਵਿੱਚ ਵਰਤਦੀਆਂ ਹੁੰਦੀਆਂ ਸਨ। ਇਹ ਦੇਖੋ ਜੀ, ਇਹ ਆ ਉਹ ਚੀਜ਼ ਜੋ ਪੁਰਾਣੇ ਵੇਲਿਆਂ ਵਿੱਚ ਔਰਤਾਂ ਘਰ ਦੇ ਵਿੱਚ ਬਣਾਉਂਦੀਆਂ ਹੁੰਦੀਆਂ ਸੀ ਤੇ ਘਰ ਦੇ ਵਿੱਚ ਹੀ ਇਸ ਚੀਜ਼ ਨੂੰ ਵਰਤਦੀਆਂ ਹੁੰਦੀਆਂ ਸੀ। ਇਸ ਚੀਜ਼ ਨੂੰ ਗੋਲਾ ਕਹਿੰਦੇ ਨੇ। ਸੋ ਪੁਰਾਣੇ ਪੰਜਾਬ ਵਿੱਚ ਜਿਹੜੀਆਂ ਕੁੜੀਆਂ ਹੁੰਦੀਆਂ ਸੀ, ਉਹ ਲੋਕ ਕਲਾ ਵਿੱਚ ਮਾਹਰ ਹੁੰਦੀਆਂ ਸਨ। ਘਰ ਵਿੱਚ ਵਰਤੋਂ ਦਾ ਸਮਾਨ ਉਹ ਆਪ ਤਿਆਰ ਕਰਦੀਆਂ ਸਨ, ਜਿਵੇਂ ਸਿੱਕੂ, ਡੱਲਾਂ, ਚੰਗੇਰਾਂ ਅਤੇ ਗੋਲੇ। ਉਹ ਇਹ ਸਾਰੀਆਂ ਵਸਤਾਂ ਆਪਣੇ ਹੱਥੀਂ ਤਿਆਰ ਕਰਦੀਆਂ ਹੁੰਦੀਆਂ ਸਨ। ਉਹ ਜਿਹੜੇ ਗੋਲੇ ਹੁੰਦੇ ਸੀ, ਇਹ ਦਾਜ ਵਿੱਚ ਦਿੱਤੇ ਜਾਂਦੇ ਸਨ ਇਸ ਤਰ੍ਹਾਂ ਦੇ।
ਗੋਲੇ ਬਣਾਉਣ ਵਾਸਤੇ ਸਾਰੇ ਪੰਜਾਬ ਵਿੱਚ ਇੱਕ ਹੀ ਤਕਨੀਕ ਹੁੰਦੀ ਤੀ, ਉਹ ਤੀ ਪੁਰਾਣੇ ਕਾਗਜ਼ ਅਤੇ ਗਾਜਨੀ, ਜਿਹਨੂੰ ਗਾਜੀ ਕਹਿੰਦੇ ਨੇ। ਪੁਰਾਣੇ ਕਾਗਜ਼ ਅਤੇ ਗਾਜਨੀ ਇਹਨਾਂ ਗੋਲਿਆਂ ਵਾਸਤੇ ਜ਼ਰੂਰੀ ਹੁੰਦੀ ਤੀ। ਸੋ ਇਹਨਾਂ ਬਿਨਾਂ ਇਹ ਗੋਲੇ ਤਿਆਰ ਨਹੀਂ ਸਨ ਹੁੰਦੇ। ਕਾਗਜ਼ ਅਤੇ ਗਾਜਨੀ ਨੂੰ ਭਿਉਂ ਕੇ, ਕਾਗਜ਼ ਅਤੇ ਗਾਜਨੀ ਭਿਉਂ ਦਿੱਤੇ ਜਾਂਦੇ ਸੀ ਪਹਿਲਾਂ, ਅਤੇ ਬਾਅਦ ਵਿੱਚ ਇਹਨਾਂ ਨੂੰ ਉੱਖਲਾਂ ਜਾਂ ਕੁੰਡਿਆਂ ਵਿੱਚ ਕੁੱਟ ਲਿਆ ਜਾਂਦਾ ਸੀ। ਜਦ ਇਹ ਮਿੱਟੀ ਵਾਂਗ ਲੇਸ਼ੇਦਾਰ ਹੋ ਜਾਂਦੇ ਤਾਂ ਇਹਨਾਂ ਨੂੰ ਗੁੰਨ ਲਿਆ ਜਾਂਦਾ। ਫਿਰ ਜਿਸ ਸਾਈਜ਼ ਦੇ ਗੋਲੇ ਬਣਾਉਣੇ ਹੁੰਦੇ, ਉਸ ਸਾਈਜ਼ ਦਾ ਭਾਂਡਾ, ਜਿਵੇਂ ਕੋਈ ਦੇਗਾ ਜਾਂ ਹੋਰ ਕੋਈ ਚੀਜ਼ ਲੈ ਕੇ ਉਹਨੂੰ ਮੂਧਾ ਮਾਰ ਕੇ ਉਸ ਦੇ ਉੱਤੇ ਸਮੱਗਰੀ ਜਿਹੜੀ ਗੁੰਨੀ ਹੁੰਦੀ ਤੀ ਕਾਗਜ਼ ਤੇ ਗਾਜਣੀ ਦੀ, ਇਹਨੂੰ ਥੱਪ ਦਿੱਤਾ ਜਾਂਦਾ ਸੀ। ਫਿਰ ਪੋਲੇ ਪੋਲੇ ਹੱਥਾਂ ਨਾਲ ਇਹ ਸਮੱਗਰੀ ਪਤਲੀ ਕੀਤੀ ਜਾਂਦੀ ਤੀ। ਫਿਰ ਇਸ ਨੂੰ ਸੁੱਕਣ ਲਈ ਛੱਡ ਦਿੱਤਾ ਜਾਂਦਾ ਸੀ। ਸੁੱਕਣ ਤੋਂ ਬਾਅਦ ਇਹਦਾ ਥੱਲਾ ਬਣਾਇਆ ਜਾਂਦਾ ਸੀ ਇਸ ਤਰ੍ਹਾਂ। ਇਹ ਜਿਹੜਾ ਥੱਲਾ ਬਣਾਇਆ ਹੋਇਆ, ਇਹ ਬਣਾਇਆ ਜਾਂਦਾ ਸੀ ਅਤੇ ਇਹਦੇ ਕੰਢੇ ਤਿਆਰ ਕੀਤੇ ਜਾਂਦੇ ਸੀ। ਜਿਹੜੇ ਇਹ ਕੰਢੇ ਹੁੰਦੇ ਸੀ ਇਹਦੇ, ਇਹ ਤਿਆਰ ਕੀਤੇ ਜਾਂਦੇ ਸੀ। ਇਹ ਗੋਲੇ ਹਲਕੇ ਤੇ ਪੱਕੇ ਹੁੰਦੇ ਸੀ। ਆਹ ਦੇਖੋ, ਇਸ ਤਰ੍ਹਾਂ ਬਿਲਕੁਲ ਹਲਕਾ ਹੈ।
ਫਿਰ ਗੋਲਿਆਂ ਉੱਤੇ ਰੰਗਾਂ ਨਾਲ ਡਿਜ਼ਾਈਨ ਬਣਾਏ ਜਾਂਦੇ ਸੀ। ਜਿਹੜਾ ਇਹ ਗੋਲਾ, ਇਹ ਤਾਂ ਸਾਦਾ, ਇਹਦੇ ਵਿੱਚ ਇੱਥੇ ਰੰਗ ਵੀ ਕਰੇ ਜਾਂਦੇ ਸੀ, ਬਾਹਰਲੇ ਪਾਸੇ ਵੀ ਤੇ ਅੰਦਰ ਵੀ, ਤਾਂ ਕਿ ਦੇਖਣ ਨੂੰ ਸੋਹਣਾ ਲੱਗੇ, ਖੂਬਸੂਰਤ ਲੱਗੇ। ਸੋ ਗੋਲਿਆਂ ਉੱਤੇ ਰੰਗਾਂ ਨਾਲ ਡਿਜ਼ਾਈਨ ਬਣਾਏ ਜਾਂਦੇ ਸੀ। ਇਹ ਜਿਹੜੇ ਗੋਲੇ ਹੁੰਦੇ ਸੀ, ਇਹ ਕਈ ਕੰਮ ਆਉਂਦੇ ਸੀ। ਘਰ ਦੇ ਕਈ ਕੰਮਾਂ ਲਈ ਇਹ ਗੋਲੇ ਵਰਤੇ ਜਾਂਦੇ ਸੀ। ਸੋ ਇਹ ਤੀ ਜੀ ਆਪਣੇ ਗੋਲੇ ਬਾਰੇ ਜਾਣਕਾਰੀ ਵੀ ਕਿਸ ਤਰ੍ਹਾਂ ਇਹ ਬਣਾਏ ਜਾਂਦੇ ਸੀ। ਸੋ ਜੇ ਗੋਲਿਆਂ ਬਾਰੇ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਕਿਰਪਾ ਕਰਕੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਵਧੀਆ ਵਧੀਆ ਕਮੈਂਟ ਵੀ ਜ਼ਰੂਰ ਕਰਨੇ ਤੇ ਵੀਡੀਓ ਨੂੰ ਲਾਈਕ, ਸ਼ੇਅਰ ਵੀ ਜ਼ਰੂਰ ਕਰਕੇ ਜਾਣਾ ਜੀ। ਸੋ ਆਉਣ ਵਾਲੇ ਬਲੌਗ ਵਿੱਚ ਮੈਂ ਤੁਹਾਨੂੰ ਹੋਰ ਕੋਈ ਪੁਰਾਣੀ ਚੀਜ਼ ਦਿਖਾਵਾਂਗਾ, ਜੋ ਕਿ ਪੁਰਾਣੇ ਵੇਲਿਆਂ ਵਿੱਚ ਸਾਡੇ ਬਜ਼ੁਰਗ ਵਰਤਦੇ ਹੁੰਦੇ ਸੀ। ਸੋ ਆਉਣ ਵਾਲੇ ਬਲੌਗਾਂ ਨੂੰ ਵੀ ਜ਼ਰੂਰ ਦੇਖਣਾ ਤੇ ਪਿਛਲੇ ਬਲੌਗਾਂ ਨੂੰ ਵੀ ਜ਼ਰੂਰ ਦੇਖਣਾ ਜੀ, ਜੇ ਆਪ ਜੀ ਨੇ ਨਹੀਂ ਦੇਖੇ। ਸੋ ਮਿਲਦੇ ਹਾਂ ਜੀ ਅਗਲੇ ਬਲੌਗ ਵਿੱਚ, ਉਦੋਂ ਤੱਕ ਲਈ ਸ਼ੁਕਰੀਆ, ਧੰਨਵਾਦ ਜੀ।